ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill FARM ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਨੂੰ ਅੱਜ ਦੱਸਾਂਗੇ ਇੱਕ ਬੁੱਲ WWS ਦਾ, ਜਿਹਦਾ ਕਿ ਸੀਮਨ ਪ੍ਰਾਈਸ ਬਹੁਤ ਹੀ ਜ਼ਿਆਦਾ ਹੈਵੀ ਪ੍ਰਾਈਸ ਆ, ਠੀਕ ਆ ਜੀ। ਤਕਰੀਬਨ 8500 ਤੋਂ 9000 ਰੁਪਿਆ ਇਸ ਬੁੱਲ ਦਾ ਸੀਮਨ ਦਾ ਪ੍ਰਾਈਸ ਇੱਕ ਸਟ੍ਰੋਕ ਦਾ ਆ ਰਿਹਾ, ਠੀਕ ਆ ਜੀ। ਸੋ ਆਪਾਂ ਤੁਹਾਨੂੰ ਇਸ ਬੁੱਲ ਦੇ ਅੰਕੜੇ ਦੱਸਾਂਗੇ ਕਿ ਇਸ ਬੁੱਲ ਵਿੱਚ ਕੀ ਖਾਸੀਅਤ ਆ ਜੋ ਇਸ ਬੁੱਲ ਦਾ ਇੰਨਾ ਜ਼ਿਆਦਾ ਮਹਿੰਗਾ ਪ੍ਰਾਈਸ ਆ ਸੀਮਨ ਦਾ, ਠੀਕ ਆ ਜੀ। ਸੋ WWS ਦਾ ਬੁੱਲ ਆ, ਜਿਸ ਦਾ ਕਿ ਨਾਂ ਹੈਗਾ ਜੀ ਮੈਗਨਮ, ਠੀਕ ਆ। ਸੋ ਆਪਣੇ ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਆ ਜੀ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਸਕਰੀਨ ਤੇ ਦੇਖ ਰਹੇ ਆ, ਮੈਗਨਮ ਬੁੱਲ ਦਾ ਨਾਮ ਆ, ਠੀਕ ਆ ਜੀ। ਸੋ WWS ਦੇ ਬੁੱਲ ਤਕਰੀਬਨ ਜਿੰਨੇ ਵੀ ਆਪਾਂ ਤੁਹਾਨੂੰ ਦੱਸਦੇ ਆ, ਇਹ ਸਾਰੇ ਡਾਕਟਰ ਪ੍ਰੂਵਨ ਬੁੱਲ ਹੁੰਦੇ ਆ। ਇਹ ਵੀ ਆਪਣਾ ਡਾਕਟਰ ਪ੍ਰੂਵਨ ਬੁੱਲ ਆ, ਠੀਕ ਆ ਜੀ। ਸੋ ABS ਨਾਲੋਂ ਬਹੁਤ ਹੀ ਜ਼ਿਆਦਾ ਇਹਨਾਂ ਦਾ ਸੀਮਨ ਦਾ ਰਿਕਾਰਡ ਬਹੁਤ ਵਧੀਆ ਆ ਰਿਹਾ ਵਾ। ਜੋ ਇਹਨਾਂ ਦੀਆਂ ਬਛੜੀਆਂ ਪਰਫਾਰਮੈਂਸ ਕਰ ਰਹੀਆਂ ਨੇ, ਉਹਨਾਂ ਦੇ ਰਿਜ਼ਲਟ ਬਹੁਤ ਵਧੀਆ ਆ ਰਹੇ ਆ। ਸੋ ਆਪਣੀ ਕੋਸ਼ਿਸ਼ ਹੁੰਦੀ ਆ ਕਿ ਆਪਾਂ ਤੁਹਾਨੂੰ ਵਧੀਆ ਤੋਂ ਵਧੀਆ ਬੁੱਲ ਦੱਸੀਏ, ਸੋ ਤਾਂ ਕਿ ਤੁਸੀਂ ਆਪਣੇ ਫਾਰਮ ਵਿੱਚ ਜਾਂ ਆਪਣੇ ਘਰਾਂ ਵਿੱਚ ਚੰਗੀ ਬਰੀਡ ਪੈਦਾ ਕਰ ਸਕੋ, ਠੀਕ ਆ ਜੀ। ਜੋ ABS ਦੇ ਸੀਮਨ ਹੁੰਦੇ ਆ ਤਕਰੀਬਨ, ਉਹ ਆਪਾਂ ਤੁਹਾਨੂੰ ਸਾਰੇ ਦੱਸ ਚੁੱਕੇ ਆ। ਹੁਣ ਆਪਾਂ ਤੁਹਾਨੂੰ WWS ਦੇ ਬੁੱਲ ਦੱਸ ਰਹੇ ਹਾਂ, ਜੋ ਕਿ ਇੱਕ ਬਹੁਤ ਵਧੀਆ ਜਿਨ੍ਹਾਂ ਦੇ ਰਿਜ਼ਲਟ ਆ ਰਹੇ ਆ ਅੱਗੇ, ਠੀਕ ਆ ਜੀ। ਸੋ ਜੋ ਆਪਾਂ ਨਵੇਂ ਬੁੱਲ ਆਪਾਂ ਨੂੰ ਅੱਗੇ ਵੀ ਆਉਣਗੇ, ਉਹ ਵੀ ਆਪਾਂ ਤੁਹਾਨੂੰ ਦੱਸਦੇ ਰਵਾਂਗੇ, ਠੀਕ ਆ। ਸੋ ਜਿਸ ਤਰ੍ਹਾਂ ਦੀ ਮੈਗਨਮ ਬੁੱਲ ਦੇਖ ਰਹੇ ਆ, ਇਸ ਬੁੱਲ ਦੀ ਸਭ ਤੋਂ ਪਹਿਲਾਂ ਦੇਖੋ ਪੈਡਾਗਿਰੀ, ਅਲਫਾਬੈਟ ਕ੍ਰਾਸ ਜੈਰਡ ਕ੍ਰਾਸ ਬਰਲੀ, ਠੀਕ ਆ ਜੀ। ਸੋ ਇਹ ਹੋ ਗਈ ਇਸ ਬੁੱਲ ਦੀ ਪੈਡਾਗਿਰੀ। ਲਾਸਟ ਅਪਡੇਟ ਤਕਰੀਬਨ ਇਹਨਾਂ ਦੀ ਪਿਛਲੇ ਮਹੀਨੇ ਦੀ ਹੀ ਆ, 14/8/2025 ਦੀ। ਸੋ ਇਸ ਬੁੱਲ ਦਾ ਡੇਟ ਆਫ ਬਰਥ ਹੈਗਾ ਜੀ 20 ਅਕਤੂਬਰ 2020। ਬੀਟਾ ਕੈਜ਼ੀਨ ਇਸ ਦਾ A2 A2 ਆ। ਸੋ ਤਕਰੀਬਨ ਇਹ ਆਪਣੇ ਸਾਰੇ ਬੁੱਲਾਂ ਦਾ ਜੋ ਮਿਲਕ ਅੱਗੇ ਆ ਰਿਹਾ, A2 A2 ਹੀ ਆ ਰਿਹਾ, ਉਹ ਬਹੁਤ ਵਧੀਆ ਮਿਲਕ ਹੁੰਦਾ, ਠੀਕ ਆ ਜੀ। ਕਾਪਾ ਕੈਜ਼ੀਨ ਇਸ ਦਾ AA ਆ ਰਿਹਾ ਵਾ। ਸੋ ਜੋ ਇਸ ਦੇ ਸਾਇਰ ਦਾ ਪੂਰਾ ਨਾਮ ਹੈਗਾ ਜੀ OCD helix alphabet. ਸੋ ਡੈਮ ਇਸ ਦੀ ਮਾਂ ਦਾ ਨਾਮ ਹੈਗਾ ਜੀ OCD ਜੈਰਡ ਮੈਨਾ, ਠੀਕ ਆ ਜੀ, ET। ਇਸ ਦਾ ਐਕਸੀਲੈਂਟ 93 ਆ ਰਿਹਾ ਸਕੋਰ, ਜੋ ਕਿ ਇੱਕ ਬਹੁਤ ਵਧੀਆ ਸਕੋਰ ਹੁੰਦਾ ਵਾ। ਵੈਰੀ ਗੁੱਡ ਹੁੰਦਾ ਇੱਕ, ਇੱਕ ਐਕਸੀਲੈਂਟ ਹੁੰਦਾ। ਇਸ ਦਾ ਐਕਸੀਲੈਂਟ 93 ਆ ਰਿਹਾ। ਸੋ ਇਸ ਦੀ ਮਾਂ ਦੇ ਮਿਲਕ ਰਿਕਾਰਡ ਦੇਖੋ ਜੀ, ਤਿੰਨ ਟਾਈਮ ਲੈਕਟੇਸ਼ਨ ਦੇ ਨਾਲ 305 ਦਿਨਾਂ ਵਿੱਚ 17,028 ਲੀਟਰ ਮਿਲਕ ਰਿਕਾਰਡ ਦਿੱਤਾ ਇਸ ਦੀ ਗਾਂ ਨੇ ਪੂਰੇ 305 ਦਿਨਾਂ ਵਿੱਚ, ਜੋ ਕਿ ਕਾਫੀ ਚੰਗਾ ਮਿਲਕ ਰਿਕਾਰਡ ਬਣ ਜਾਂਦਾ ਵਾ ਜੀ, ਜੋ ਕਿ ਤਕਰੀਬਨ 55 ਤੋਂ 56 ਲੀਟਰ ਔਸਤ ਇੱਕ ਦਿਨ ਦੀ ਪੈ ਜਾਂਦੀ। ਬਹੁਤ ਵਧੀਆ ਮਿਲਕ ਆ। ਸੋ ਇਸ ਦੇ ਨਾਲ ਨਾਲ ਤੁਸੀਂ ਫੈਟ ਦੇਖੋ, ਫੈਟ ਪਰਸੈਂਟੇਜ ਬਹੁਤ ਵਧੀਆ ਆ ਰਿਹਾ 4.8, ਜੋ ਕਿ ਇਸ ਬੁੱਲ ਦੀ ਅੱਗੇ ਖਾਸੀਅਤ ਵੀ ਆਊਗੀ ਵੀ ਇੰਨਾ ਮਿਲਕ ਰਿਕਾਰਡ ਹੋਣ ਦੇ ਬਾਵਜੂਦ ਫੈਟ ਬਹੁਤ ਵਧੀਆ ਆ ਰਿਹਾ 4.8, ਠੀਕ ਆ ਜੀ। ਸੋ ਮਟਰਨਲ ਗ੍ਰੈਂਡ ਸਾਇਰ ਦਾ ਨਾਂ ਹੈਗਾ ਜੀ ਕਲੀਅਰ HOGED ਜਾਰਡ, ਠੀਕ ਆ। ਸੋ ਜੋ ਇਸ ਅੱਗੇ ਬੁੱਲ ਦੀਆਂ ਵੱਛੀਆਂ ਪਰਫਾਰਮੈਂਸ ਕਰ ਰਹੀਆਂ ਨੇ, ਉਹਨਾਂ ਦਾ ਮਿਲਕ ਰਿਕਾਰਡ ਵੀ ਬਹੁਤ ਵਧੀਆ ਆ ਰਿਹਾ ਵਾ। 12,559 ਲੀਟਰ ਉਹਨਾਂ ਦਾ ਮਿਲਕ ਰਿਕਾਰਡ ਆ ਰਿਹਾ, ਠੀਕ ਆ ਜੀ, ਜੋ ਕਿ ਅੱਗੇ ਪਹਿਲੇ ਜਾਂ ਦੂਜੇ ਸੂਏ ਤਕਰੀਬਨ ਪਰਫਾਰਮੈਂਸ ਕਰ ਰਹੀਆਂ ਨੇ, ਜੋ ਕਿ ਬਹੁਤ ਵਧੀਆ ਮਿਲਕ ਰਿਕਾਰਡ ਆ ਰਿਹਾ 12,559 ਲੀਟਰ ਪੂਰੇ 1 ਸਾਲ ਦਾ, ਠੀਕ ਹੈ ਜੀ, ਜੋ ਕਿ ਤਕਰੀਬਨ ਆਪਣਾ 41 ਤੋਂ 42 ਲੀਟਰ ਔਸਤ ਇੱਕ ਦਿਨ ਦੀ ਪੈ ਜਾਂਦੀ ਹੈ, ਠੀਕ ਆ। ਸੋ ਇਸ ਦੇ ਨਾਲ ਨਾਲ ਜੋ ਇਸ ਦੀਆਂ ਬੁੱਲ ਦੀਆਂ ਵੱਛੀਆਂ, ਉਹਨਾਂ ਦੀ ਵੀ ਫੈਟ ਪਰਸੈਂਟੇਜ ਬਹੁਤ ਵਧੀਆ ਆ ਰਹੀ ਆ। ਸੋ ਤਕਰੀਬਨ 4.50 ਫੈਟ ਪਰਸੈਂਟੇਜ ਆ ਰਹੀ ਹੈ ਇਸ ਬੁੱਲ ਦੇ, ਜੋ ਕਿ ਵੱਛੀਆਂ ਪਰਫਾਰਮੈਂਸ ਕਰ ਰਹੀਆਂ ਨੇ। ਸੋ ਇਹ ਇਸ ਬੁੱਲ ਦੀਆਂ ਅੱਗੇ ਵੱਛੀਆਂ ਦੇ ਤੇ ਇਸ ਦੀ ਮਾਂ ਦੇ ਅੰਕੜੇ ਬਹੁਤ ਹੀ ਲਾਜਵਾਬ ਅੰਕੜੇ ਨੇ। ਸੋ ਇਸ ਤੋਂ ਅੱਗੇ ਆਪਾਂ ਦੇਖਦੇ ਹਾਂ, ਬੁੱਲ ਦਾ TPS score check ਕਰੋ ਤੁਸੀਂ, 3025। ਬਹੁਤ ਹੀ ਵਧੀਆ ਮਿਲਕ ਰਿਕਾਰਡ ਆਪਣਾ TPS score ਹੈ ਜੀ 3025 ਇਸ ਦਾ। ਸੋ ਇਹ ਆਪਾਂ ਤੁਹਾਨੂੰ ਅੱਗੇ ਵੀ ਦੱਸ ਦਿੰਦੇ ਵੀ TPS score, ਸਰੀਰ ਦੇ ਸਾਰੇ ਅੰਕੜੇ, ਪੈਰਾਂ ਦਾ ਸਕੋਰ ਹੋ ਗਿਆ, ਲੇਵੇ ਦਾ ਸਕੋਰ ਹੋ ਗਿਆ, ਜਾਂ ਅੱਗੇ ਮਿਲਕ ਦੀ ਅੱਗੇ ਪ੍ਰੋਡਕਸ਼ਨ ਕਿੰਨੀ ਵਧਾ ਕੇ ਦੇ ਰਿਹਾ, ਉਹਨਾਂ ਸਾਰੇ ਅੰਕੜਿਆਂ ਨੂੰ ਤਿਆਰ ਕਰਕੇ ਇੱਕ ਸਕੋਰ TPS score ਦੱਸਿਆ ਹੁੰਦਾ ਵਾ। ਇਹ ਜਿੰਨਾ ਬੁੱਲ ਦਾ ਵੱਧ ਤੋਂ ਵੱਧ ਹੋਵੇ, ਓਨਾ ਹੀ ਬੁੱਲ ਚੰਗਾ ਮੰਨਿਆ ਜਾਂਦਾ, ਠੀਕ ਆ ਜੀ। ਇਸ ਤੋਂ ਅੱਗੇ ਤੁਸੀਂ ਨੈਟ ਮੈਰਿਟ ਜਾਂ ਚੀਜ਼ ਮੈਰਿਟ ਵਿੱਚ ਦੇਖ ਸਕਦੇ ਆ, ਕਾਫੀ ਜ਼ਿਆਦਾ ਆਪਾਂ ਨੂੰ ਪ੍ਰੋਫਿਟ ਕਰਕੇ ਦੇ ਰਿਹਾ, 579, 569 ਡਾਲਰ, ਠੀਕ ਆ ਜੀ। ਫੀਡ ਐਫੀਸ਼ੀਐਂਸੀ ਵਿੱਚ ਵੀ ਚੰਗਾ ਕਰ ਰਿਹਾ, 214 ਫੀਡ ਸੇਵਡ ਮਾਈਨਸ 23। ਸੋ ਤੁਸੀਂ ਇਹ ਅੰਕੜੇ ਇਸ ਬੁੱਲ ਦੇ ਦੇਖ ਸਕਦੇ ਆ। ਸੋ ਅੱਗੇ ਜੋ ਇਸ ਬੁੱਲ ਦੀ ਖਾਸੀਅਤ ਇਸ ਬੁੱਲ ਨੂੰ ਦਿਖਾਉਂਦੀ ਆ ਕਿ ਮਿਲਕ ਵਿੱਚ ਕਾਫੀ ਜ਼ਿਆਦਾ ਇੰਪਰੂਵਮੈਂਟ ਕਰ ਰਿਹਾ, 1406 LBS ਆਪਾਂ ਨੂੰ ਮਿਲਕ ਇੰਪਰੂਵਮੈਂਟ ਕਰਕੇ ਦੇ ਰਿਹਾ ਵਾ ਜੀ, ਜੋ ਕਿ ਤਕਰੀਬਨ 637 ਆਪਾਂ ਨੂੰ ਸਾਰੇ ਸਾਲ ਦਾ, ਠੀਕ ਆ ਜੀ, ਕਿਲੋਗ੍ਰਾਮ ਵਿੱਚ ਆਪਾਂ ਨੂੰ ਪ੍ਰੋਫਿਟ ਕਰਕੇ ਅੱਗੇ ਪ੍ਰੋਡਕਸ਼ਨ ਵਿੱਚ ਵਾਧਾ ਕਰਕੇ ਦੇ ਰਿਹਾ, ਠੀਕ ਹੈ, ਜੋ ਤਕਰੀਬਨ 2 ਤੋਂ 3 ਲੀਟਰ ਪ੍ਰਤੀ ਇੱਕ ਦਿਨ ਦੀ ਔਸਤ ਤੱਕ ਆਪਾਂ ਨੂੰ ਵਾਧਾ ਕਰਕੇ ਪ੍ਰੋਡਕਸ਼ਨ ਮਿਲਕ ਵਿੱਚ ਦੇ ਰਿਹਾ ਵਾ ਜੀ ਇਹ ਬੁੱਲ, ਠੀਕ ਆ ਜੀ। ਸੋ ਹੁਣ ਜੇ ਆਪਣਾ ਮਿਲਕ ਇਹ ਕੱਢਣਾ ਹੋਵੇ ਵੀ ਅੱਗੇ 12 ਤੇ 12,000, 13,000 ਇਸ ਬੁੱਲ ਦੀਆਂ ਵੱਛੀਆਂ ਦੇ ਰਹੀਆਂ ਨੇ। ਸੋ ਇਸ ਵਿੱਚ ਇਹ 1406 ਕਿਵੇਂ ਐਡ ਕਰਨਾ ਵਾ ਸਾਰਾ ਕੁਛ, ਇਹ ਇੱਕ ਥੋੜ੍ਹਾ ਜਿਹਾ ਲੰਬੀ ਵੀਡੀਓ ਬਣ ਜਾਣੀ ਆ। ਸੋ ਜੇ ਤੁਸੀਂ ਚਾਹੁੰਦੇ ਆਪਾਂ ਦੱਸੀਏ ਤਾਂ ਆਪਾਂ ਕਮੈਂਟ ਕਰਕੇ ਦੱਸ ਦਿਓ ਵੀਰ ਭਰਾ, ਉਸ 'ਤੇ ਆਪਾਂ ਅੱਗੇ ਇੱਕ ਵੀਡੀਓ ਬਣਾ ਕੇ ਤੁਹਾਨੂੰ ਦੱਸ ਦਿਆਂਗੇ, ਠੀਕ ਹੈ ਜੀ। ਜਾਂ ਫਿਲਹਾਲ ਇਹ ਆਪਾਂ ਤੁਹਾਨੂੰ ਦੱਸੀਏ, ਮਿਲਕ ਪ੍ਰੋਡਕਸ਼ਨ ਵਿੱਚ ਕਾਫੀ ਜ਼ਿਆਦਾ ਆਪਾਂ ਨੂੰ ਵਾਧਾ ਕਰਕੇ ਦੇ ਰਿਹਾ ਵਾ। ਸੋ ਅੱਗੇ ਜੋ ਪ੍ਰੋਟੀਨ ਆ, ਉਸ ਵਿੱਚ ਵੀ 37% ਵਾਧਾ ਕਰਕੇ ਦੇ ਰਿਹਾ, ਠੀਕ ਆ ਜੀ। ਜਿਸ ਤਰ੍ਹਾਂ ਤੁਸੀਂ ਇਸ ਬੁੱਲ ਦੇ ਅੰਕੜੇ ਦੇਖ ਸਕਦੇ ਆ, 2462 ਜੋ ਅੱਗੇ ਇਸ ਡਾਟਰ ਬੁੱਲ ਦੀਆਂ ਵੱਛੀਆਂ ਪਰਫਾਰਮੈਂਸ ਕਰ ਰਹੀਆਂ ਨੇ, ਉਹਨਾਂ ਦੇ ਅੰਕੜੇ ਲਏ ਆ ਇਹਨਾਂ ਨੇ, ਜੋ ਕਿ 292 ਫਾਰਮਾਂ ਵਿੱਚ ਅਲੱਗ-ਅਲੱਗ ਪਰਫਾਰਮੈਂਸ ਕਰ ਰਹੀਆਂ ਨੇ, ਠੀਕ ਆ ਜੀ। ਸੋ ਇਸ ਤੋਂ ਅੱਗੇ ਤੁਸੀਂ PTA type ਦੇਖ ਸਕਦੇ ਆ, ਜੋ ਕਿ ਪਲੱਸ ਵਿੱਚ ਹੋਣੀ ਬਹੁਤ ਜ਼ਰੂਰੀ ਆ, 0.57 ਪਲੱਸ ਵਿੱਚ ਹੈ, ਠੀਕ ਹੈ ਜੀ। ਅਡਰ ਦੀ ਕੰਪੋਸਾਈਟ ਵੀ ਪਲੱਸ ਵਿੱਚ ਹੈ, ਇੱਕ ਪੂਰੀ ਆ ਰਹੀ ਆ। ਫੀਟ ਐਂਡ ਲੈਗ the score ਥੋੜ੍ਹਾ ਜਿਹਾ ਮਾਈਨਸ ਵਿੱਚ 0.61, ਜੋ ਕਿ ਕੋਈ ਜ਼ਿਆਦਾ ਦਿੱਕਤ ਵਾਲੀ ਗੱਲ ਨਹੀਂ ਹੈਗੀ। ਜੇ ਆਪਾਂ ਇਸ ਦੀ ਪੂਰੀ ਮੇਨਟੇਨ ਰੱਖੀਏ, ਪ੍ਰੋਪਰ ਪੈਰਾਂ ਦਾ ਧਿਆਨ ਰੱਖੀਏ, ਤਾਂ ਆਪਾਂ ਨੂੰ ਦਿੱਕਤ ਇਹ ਨਹੀਂ ਆ ਸਕਦੀ, ਠੀਕ ਆ ਜੀ। ਸੋ ਤੁਸੀਂ ਇਸ ਬੁੱਲ ਦੇ ਅੰਕੜੇ ਦੇਖ ਸਕਦੇ ਆ, 554 ਡਾਟਰਾਂ ਦੇ ਅੰਕੜੇ ਲਏ ਆ, ਜੋ ਕਿ 105 ਫਾਰਮਾਂ ਵਿੱਚ ਪਰਫਾਰਮੈਂਸ ਕਰ ਰਹੀਆਂ ਨੇ। ਸੋ ਅੱਗੇ ਇਸ ਦਾ ਫਰਟੀਲਿਟੀ ਇੰਡੈਕਸ ਵੀ ਆ ਗਿਆ -0.7, DPR ਇਸ ਦਾ ਥੋੜ੍ਹਾ ਕੁ ਮਾਈਨਸ ਵਿੱਚ ਜਾ ਰਿਹਾ -1.7, ਬਟ ਕੋਈ ਬਹੁਤ ਜ਼ਿਆਦਾ ਨਹੀਂ ਮੰਨ ਸਕਦੇ ਆਪਾਂ ਇਸ ਨੂੰ, ਮਾਈਨਸ ਵਿੱਚ ਜ਼ਰੂਰ ਹੈਗਾ ਵਾ, ਬਟ ਇੰਨਾ ਕੁ ਮੈਨੇਜ ਕੀਤਾ ਜਾ ਸਕਦਾ ਜੇ ਆਪਾਂ ਵਧੀਆ ਇਸ ਦੀ ਡਾਈਟ ਪਰ ਜੋ ਆਪਾਂ ਦੇਵਾਂਗੇ ਪਸ਼ੂ ਨੂੰ, ਜਾਂ ਬਿਲਕੁਲ ਪੂਰਾ ਪ੍ਰੋਪਰ ਧਿਆਨ ਰੱਖਿਆ ਜਾਵੇ, ਇੱਕ ਜਾਂ ਦੋ AI ਕਰਾਉਣ ਦੇ ਬਾਅਦ ਆਪਾਂ ਉਸ ਨੂੰ ਪ੍ਰੈਗਨੈਂਟ ਕਰ ਸਕਦੇ ਹਾਂ ਆਸਾਨੀ ਨਾਲ, ਠੀਕ ਹੈ ਜੀ।
ਹੀਫਰ ਕਨਸੈਪਸ਼ਨ ਰੇਟ ਇਸ ਦਾ ਪਲੱਸ ਵਿੱਚ ਆ ਰਿਹਾ ਵਾ 0.3। ਜੋ ਅੱਗੇ ਕਾਓ ਕਨਸੈਪਸ਼ਨ ਰੇਟ ਆ, ਉਹ ਵੀ ਥੋੜ੍ਹਾ ਮਾਈਨਸ ਵਿੱਚ ਆ ਰਿਹਾ ਵਾ, -1.3 ਆ ਰਿਹਾ, ਠੀਕ ਆ ਜੀ। ਸੋ ਅੱਗੇ ਤੁਸੀਂ SCR ਦੇਖ ਸਕਦੇ ਆ, ਜੋ ਕਿ ਇਸ ਦਾ ਪਲੱਸ ਵਿੱਚ ਹੈ, ਜੋ ਕਿ ਇੱਕ ਚੰਗੀ ਗੱਲ ਹੁੰਦੀ ਹੈ, ਠੀਕ ਹੈ ਜੀ। ਸੋ ਇਸ ਤੋਂ ਅੱਗੇ ਆਪਾਂ ਦੇਖ ਸਕਦੇ ਹਾਂ SCE, ਸਾਇਰ ਕਾਲਵਿੰਗ ਏਸ, ਜੋ ਇਹ ਸਕੋਰ ਜਿੰਨਾ ਘੱਟ ਤੋਂ ਘੱਟ ਹੋਵੇ ਉਨਾ ਵਧੀਆ ਹੁੰਦਾ। ਇਹ ਆਸਾਨੀ ਨਾਲ ਬੱਚਾ ਪੈਦਾ ਕੀਤਾ ਜਾ ਸਕਦਾ, ਜੋ ਅੱਗੇ ਇਸ ਬੁੱਲ ਦੀਆਂ ਵੱਛੀਆਂ ਬੱਚੇ ਦੇਣਗੀਆਂ। ਸੋ ਇਸ ਦਾ 1.2 ਆ, ਬਹੁਤ ਵਧੀਆ ਸਕੋਰ ਆ ਰਿਹਾ। ਡਾਟਰ ਕਾਲਵਿੰਗ ਏਸ ਵੀ ਇਸ ਦਾ 1.6 ਆ, ਇਹ ਵੀ ਘੱਟ ਤੋਂ ਘੱਟ ਹੋਣਾ ਜ਼ਰੂਰੀ ਆ। ਅਰਲੀ ਫਸਟ ਕਾਲਵਿੰਗ ਦੀ 4.3 ਆ ਰਹੀ ਆ। ਸਾਇਰ ਸਟਿਲ ਬਰਥ SSB 3.5 ਆ ਰਿਹਾ, ਬਹੁਤ ਹੀ ਵਧੀਆ ਸਕੋਰ ਆ, ਇਹ ਵੀ ਘੱਟ ਤੋਂ ਘੱਟ ਹੋਣਾ ਚਾਹੀਦਾ, 7 ਤੋਂ ਉੱਪਰ ਨਹੀਂ ਜਾਣਾ ਚਾਹੀਦਾ। ਇਹ ਆਪਣੇ ਬੁੱਲ ਦੇ ਜੋ ਅੱਗੇ ਬੱਚੇ ਹੁੰਦੇ ਆ ਪੈਦਾ, ਉਹਨਾਂ ਦੇ ਮਰਨ ਦਾ ਸਕੋਰ ਹੁੰਦਾ ਵਾ ਵੀ ਇਹ 100 ਮਗਰ ਕਿੰਨੇ ਮਰੇ ਪੈਦਾ ਹੋਣਗੇ, ਠੀਕ ਆ ਜੀ। ਜੋ ਅੱਗੇ ਡਾਟਰ ਸਟਿਲ ਬਰਥ ਆ, ਉਹ ਵੀ ਬਹੁਤ ਵਧੀਆ ਘੱਟ ਸਕੋਰ ਆ ਰਿਹਾ, 3.4 ਆ ਰਿਹਾ। ਪ੍ਰੋਡਕਟਿਵ ਲਾਈਫ ਇਸ ਦੀ ਵਧੀਆ ਆ ਰਹੀ ਹੈ, ਪਲੱਸ ਵਿੱਚ 1.2, ਠੀਕ ਆ ਜੀ। ਸੋ ਤੁਸੀਂ ਦੇਖ ਸਕਦੇ ਆ ਸੋਮੈਟਿਕ ਸੈੱਲ ਸਕੋਰ ਇਸ ਦਾ 3.11 ਆ, ਥੋੜ੍ਹਾ ਜਿਹਾ 3 ਤੋਂ ਅੱਪ ਜਾ ਰਿਹਾ ਵਾ, ਬਟ ਕੋਈ ਇੰਨਾ ਜ਼ਿਆਦਾ ਨਹੀਂ ਗਾ। ਦੇਖਭਾਲ ਕਰਨ ਨਾਲ, ਸਫਾਈ ਰੱਖਣੀ ਹੋਵੇ ਤਾਂ ਕੋਈ ਦਿੱਕਤ ਪਰੇਸ਼ਾਨੀ ਲੇਵੇ ਦੀ ਨਹੀਂ ਆ ਸਕਦੀ, ਜੇ ਬਿਲਕੁਲ ਪ੍ਰੋਪਰ ਸਫਾਈ ਥੱਲੇ ਰੱਖਦੇ ਆ, ਠੀਕ ਆ ਜੀ। ਮਿਲਕਿੰਗ ਸਪੀਡ ਵੀ ਇਸ ਦੀ ਚੰਗੀ ਆ ਰਹੀ ਹੈ, 7.29। ਹੁਣ ਜੇ ਆਪਾਂ ਸਾਰੇ ਇਸ ਦੇ ਸਰੀਰ ਦਾ structure, strength, body depth, dairy form, rump angle, ਠੀਕ ਹੈ ਜੀ, ਦੇਖੀਏ ਤਾਂ ਤਕਰੀਬਨ ਆਪਾਂ ਨੂੰ ਸਕੋਰ ਇਸ ਦੇ ਚੰਗੇ ਦੇਖਣ ਨੂੰ ਮਿਲ ਰਹੇ ਆ ਬੁੱਲ ਦੇ। ਅਡਰ ਦਾ ਸਕੋਰ ਵੀ ਚੰਗਾ ਆ ਰਿਹਾ ਵਾ, ਅਡਰ ਦੀ ਕਲੈਫਟ, ਠੀਕ ਹੈ, ਅਡਰ ਦੀ ਡੈਪਥ, ਸਾਰੇ ਸਕੋਰ ਵੀ ਦੇਖ ਸਕਦੇ ਆ, ਵਧੀਆ ਆ ਰਹੇ ਨੇ। ਸੋ ਆਹ ਇਸ ਬੁੱਲ ਦਾ ਮੇਨ ਚਾਰਟ ਹੋ ਗਿਆ ਮੈਗਨਮ, ਜੋ ਕਿ ਤੁਸੀਂ ਦੇਖ ਸਕਦੇ ਆ, ਜਿਸ ਵਿੱਚ ਸਾਰਾ ਡਿਟੇਲ 'ਚ ਦੱਸਿਆ ਹੋਇਆ ਵਾ। 3025 ਇਸ ਬੁੱਲ ਦਾ TPS score ਆ ਰਿਹਾ। ਪੀ ਟੈਟ ਸਕੋਰ ਵੀ ਇਸ ਦਾ ਪਲੱਸ ਵਿੱਚ ਆ ਰਿਹਾ 0.57। ਅਡਰ ਦਾ ਸਕੋਰ ਪਲੱਸ ਵਿੱਚ ਆ ਰਿਹਾ। ਫੀਟ ਦਾ, ਲੈਗ ਦਾ ਸਕੋਰ ਥੋੜ੍ਹਾ ਜਿਹਾ ਮਾਈਨਸ ਵਿੱਚ ਆ। ਬੋਡੀ weight ਇਸ ਦਾ ਮਾਈਨਸ ਵਿੱਚ ਆ। ਮਤਲਬ ਕਿ ਇਸ ਬੁੱਲ ਦੀਆਂ ਜੋ ਵੱਛੀਆਂ ਹੋਣਗੀਆਂ, ਉਹ ਦਰਮਿਆਨੇ ਕੱਦ ਦੀਆਂ ਰਹਿਣਗੀਆਂ, ਜ਼ਿਆਦਾ ਭਾਰੀਆਂ ਜਾਂ ਜ਼ਿਆਦਾ ਵੱਡੀਆਂ ਨਹੀਂ ਹੋਣਗੀਆਂ। ਮਿਲਕ ਰਿਕਾਰਡ ਚੰਗਾ ਹੋਊਗਾ ਇਹਨਾਂ ਦਾ, ਠੀਕ ਆ ਜੀ। ਸੋ ਇਹ ਸੀ ਆਪਣਾ ਅੱਜ ਦਾ ਬੁੱਲ ਮੈਗਨਮ WWS ਦਾ, ਜਿਸ ਦਾ ਕਿ ਸੀਮਨ ਦਾ ਪ੍ਰਾਈਸ ਸੈਕਸਡ ਸੀਮਨ ਦਾ ਤਕਰੀਬਨ 8500 ਤੋਂ 9000 ਰੁਪਏ ਵਿੱਚ ਆਪਾਂ ਨੂੰ ਮਿਲ ਰਿਹਾ ਵਾ, ਠੀਕ ਆ। ਸੋ ਜੋ ਇਸ ਦੀ ਮਾਂ ਦਾ ਮਿਲਕ ਰਿਕਾਰਡ 55 ਤੋਂ 60 ਲੀਟਰ ਆ ਰਿਹਾ ਇੱਕ ਦਿਨ ਦਾ, ਤੇ ਇਸ ਜੋ ਅੱਗੇ ਬੁੱਲ ਦੀਆਂ ਵੱਛੀਆਂ ਪਰਫਾਰਮੈਂਸ ਕਰ ਰਹੀਆਂ ਨੇ, 40 ਤੋਂ 45 ਲੀਟਰ ਔਸਤ ਇੱਕ ਦਿਨ ਦੀਆਂ ਆ ਰਹੀਆਂ ਵਾ, ਠੀਕ ਹੈ, ਜੋ ਕਿ ਬਹੁਤ ਵਧੀਆ ਔਸਤ ਆ। ਸੋ ਇਹ ਸੀ ਅੱਜ ਆਪਣੀ ਵੀਡੀਓ। ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।